ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਕਹਿੰਦੇ ਆਪਾਂ ਜੋ ਕਿਸੇ ਕੰਮ ਤੋਂ, then ਦੇਖੋ ਬਾਹਰ ਦਾ ਵਿਊ ਕਰੋ ਚੈੱਕ। ਤੇ ਅੱਜ ਮੈਂ ਕੀਤੀ ਉੱਪਰ ਵੀਡੀਓ ਨੂੰ ਸਟਾਰਟਿੰਗ ਵੀਡੀਓ ਤੇ ਕੀਤੀ ਆਪਾਂ ਉੱਪਰ, ਤੇ ਕੰਮ ਤੇ ਆਈ ਸੀ ਮੈਂ। Then ਅੱਜ ਕਹਿੰਦੇ ਧੁੱਪ ਵਾਹਵਾ ਸੋਹਣੀ ਸੀਗੀ ਤੇ ਕੱਲ ਅਸੀਂ ਪਤੰਗ ਉਡਾਇਆ ਹੋਇਆ ਕਿ ਨਹੀਂ? ਸੋ ਐਵਰੀਵਨ, ਆਪਾਂ ਅੱਜ ਆਏ ਸੀ ਕੋਠੇ ਤੇ। ਯਾਰ ਉਹ ਬੋਲੀ ਜਾਂਦੇ ਆ ਮਾਈਕ ਜਾ, ਉਹ ਕਾਪੀਰਾਈਟ ਵਗੈਰਾ ਨਾ ਆ ਜੇ। ਸੋ ਯਾਰ ਜਿਵੇਂ ਮੈਰਿਜ ਵਗੈਰਾ ਤੇ ਆਪਾਂ ਗਏ ਸੀ ਹਨਾ, ਵਲੌਗ ਆਇਆ ਸੀ, ਜਿਵੇਂ ਤੁਸੀਂ ਲਾ ਲਓ ਉੱਥੇ ਮਿਊਜ਼ਿਕ ਵਗੈਰਾ, ਇਹੋ ਜਿਹੀਆਂ ਚੀਜ਼ਾਂ ਨਹੀਂ ਨਾ ਆਪਾਂ ਵੀਡੀਓ ਵਿੱਚ ਐਡ ਕਰ ਸਕਦੇ। ਤੇ ਬੋਬੀ ਕਹਿੰਦਾ ਪਤੰਗ ਉਡਾਉਣ ਲੱਗਾ ਹੈ।
ਸ਼ਾਹੀ ਦੀ ਉੱਡੇ, ਸ਼ਾਹੀ ਦੀ ਉੱਡੇ।
ਕਿਉਂ, ਕੀ ਹੋ ਗਿਆ?
ਕਹਾਣੀ ਕਰੇ।
ਆ ਇਧਰ ਕਹਿੰਦੇ ਮੁੰਡਾ ਸਾਡਾ ਪਤੰਗ ਉਡਾਉਣ ਲੱਗਾ। ਬੋਬੀ ਉੱਤੇ ਸਿਰਾ ਲਾਤਾ ਸੀ ਆਪਾਂ ਕੱਲ ਨਾ।
ਚੱਲ ਵਧੀਆ ਉੱਡਦਾ ਪਿਆ।
ਹੋਰ
ਹਵਾ ਹੀ ਨਹੀਂ ਨਾ ਹੈਗੀ।
ਹਵਾ ਤੇ ਉੱਡਦਾ ਹੁੰਦਾ ਤੇ ਉਹ ਉਹਨਾਂ ਦਾ ਕਿਵੇਂ ਉੱਡੀ ਜਾਂਦਾ ਉਹ ਵੀ ਉੱਤੇ।
ਉਹਨੇ ਇੱਕ ਵਾਰੀ ਉਹ ਜਦੋਂ ਹੈਗਾ ਹਵਾ ਹੈਗੀ ਸੀ ਉਦੋਂ ਉਹਨੇ ਚੜਾ ਲਿਆ।
ਥੋੜਾ ਜਿਹਾ ਡਿੱਗ ਨਾ ਪਈ ਸੰਭਾਲ ਕੇ। ਸੋ ਐਵਰੀਵਨ, ਅਸੀਂ ਕਹਿੰਦੇ ਪਤੰਗ ਉਡਾਉਣ ਲੱਗੇ ਆ ਤੇ ਹੈ
ਉੜਦਾ ਤਾਂ ਪਿਆ ਨੀ। ਉੜਦਾ ਤਾਂ ਪਿਆ ਨੀ।
ਉੱਡ ਜੇਗਾ ਡਾੜਾ ਯਾਰ, ਦੇਖੀਦਾ ਨਹੀਂ ਹੁੰਦਾ, ਉਡਾਈਦਾ ਹੁੰਦਾ, ਕਿਸੇ ਵੱਲ ਨਹੀਂ ਦੇਖੀਦਾ ਹੁੰਦਾ। ਹਾਂ, ਆਪਾਂ ਲੋਕਾਂ ਵੱਲ ਦੇਖ ਕੇ ਜੀਣ ਲੱਗ ਪਏ ਬਸ ਫਿਰ। ਵੈਸੇ ਨਾ ਇਹ ਡੋਰਾਂ ਦਾ ਨੁਕਸਾਨ ਹੈ, ਬਹੁਤ ਵੀਡੀਓਜ਼ ਸ਼ਾਰਟ ਆਈਆਂ, ਬਹੁਤ ਕੁਝ ਯਾਰ ਮੈਂ ਸੁਣਿਆ ਹੋਇਆ ਹਨਾ ਇਸ ਪ੍ਰਤੀ। ਇਹ ਚਾਈਨਾ ਡੋਰ ਹੈ ਨਾ ਬੋਬੀ, ਇਹ ਵਾਲੀ? ਇਹ ਚਾਈਨਾ ਡੋਰ ਹੈ ਨਾ? ਕਿਹੜੀ ਹੈ?
ਉਹ ਜੀ।
ਨਹੀਂ, ਇਹ ਵਾਲੀ ਚਾਈਨਾ ਡੋਰ ਨਹੀਂ ਹੈਗੀ, ਇਹ ਦੂਜੀ ਹੈ, ਸਿੰਪਲ ਹੈ।
ਹਾਂ, ਫਿਰ ਪੜੇ।
ਸਿੰਪਲ ਹੈ, ਚਾਈਨਾ ਨਹੀਂ ਅਲਾਊਡ ਹੈਗੀ ਗੀ। ਮੈਂ ਚਾਈਨਾ ਕਹੀ ਜਾਂਦੀ, ਮੈਂ ਪੁੱਛਿਆ ਵੀ ਚਾਈਨਾ ਡੋਰ ਹੈ, ਨਹੀਂ ਸਿੰਪਲ ਹੈ ਡੋਰ। ਸੋ ਨਹੀਂ ਯਾਰ, ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ, ਠੀਕ ਹੈ? ਆਪਾਂ ਸਾਰਿਆਂ ਨੂੰ ਮੈਸੇਜ ਲਗਾਉਂਦੇ ਨਹੀਂ ਯਾਰ, ਮੇਰੀ ਸੁਣੋ ਗੱਲ, ਪਤੰਗ ਉਡਾਉਣਾ, ਹੋਰ ਬਹੁਤ ਡੋਰਾਂ ਮਿਲਦੀਆਂ, ਸਿੰਪਲ ਮਿਲਦੀਆਂ, ਹੋਰ ਰੀਲ ਦਾ ਧਾਗਾ ਲੈ ਲਓ, ਜ਼ਰੂਰੀ ਥੋੜੀ ਤੁਸੀਂ ਉਹ ਚਾਈਨਾ ਡੋਰ ਨਾਲ ਹੀ ਉਡਾਉਣਾ ਹੈ ਪਤੰਗ।
ਪਰ ਅਸੀਂ ਆਪ ਡੋਲੇ ਪਏ।
ਇਹ ਸਿੰਪਲ ਹੈ ਡੋਰ, ਪੱਕੀ ਅਸੀਂ ਇਹਨੂੰ ਲੈ ਕੇ ਨਹੀਂ ਦਿੱਤੀ ਹੈਗੀ। ਤੇ ਬਾਕੀ ਸੋ ਐਵਰੀਵਨ, ਮੈਂ ਹੁਣੇ ਆਈ ਸੀ ਕੰਮ ਤੋਂ ਤੇ ਵਲੌਗ ਮੈਂ ਸੋਚਿਆ ਕਿ ਅੱਜ ਦਾ ਕਰਨਾ ਸਟਾਰਟ। ਅੱਜ ਮੈਂ ਕੋਠੇ ਦੇ ਉੱਪਰ ਬੈਠੀ ਹੋਈ ਹਾਂ। ਮੈਂ ਜਿੱਦ ਕੀਤੀ, ਮੈਂ ਕਿਹਾ ਤੂੰ ਮੈਨੂੰ ਪਤੰਗ ਉਡਾ ਕੇ ਦੇ। ਅਸੀਂ ਰਾਤ ਉਡਾਇਆ ਸੀ ਬੋਬੀ ਹਨਾ, ਸਿਰਾ ਉਹਨਾਂ ਤੋਂ ਵੀ ਉੱਤੇ ਸੀਗਾ। ਇਹ ਪਤਾ ਕਿਉਂ ਨਹੀਂ ਉੱਡਦਾ ਪਿਆ? ਉਹ ਉਹਦੀ ਪੂਛ ਨਹੀਂ ਲਾਈ ਯਾਰ, ਉਹਦੀ ਪੂਛ ਨਹੀਂ ਲਾਈ ਹੋਈ।
ਉੜਦਾ ਪਿਆ। ਹਣਾ।
ਨਹੀਂ, ਉਹ ਉਹਦਾ ਵੀ ਹੈਗਾ, ਉਹਦੇ ਪਤੰਗ ਦਾ ਵੀ। ਸੋ ਉਧਰ ਦੇਖੋ ਐਵਰੀਵਨ, ਸੰਭਾਲ ਕੇ ਪਿੱਛੇ ਨਾ ਡਿੱਗ ਪਈ ਉਡਾਉਂਦਾ ਉਡਾਉਂਦਾ। ਉਹ ਉਹ ਉਹਨਾਂ ਦਾ ਡਿੱਗ ਪਈ, ਡਿੱਗ ਪਈ, ਡਿੱਗ ਪਈ, ਡਿੱਗ ਪਈ। ਇਹ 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 ਉਹ ਪੂੰਝੇ ਜਿਹੇ ਨਾਲ ਹੀ ਅਸਲ ਤਾਂ ਉੱਡਦਾ ਵੈਸੇ।
ਸੋ ਬਾਕੀ ਐਵਰੀ ਵਨ ਆਪਾਂ ਮੈਂ ਹਜੇ ਸ਼ਾਰਟ ਵੀਡੀਓ ਵੀ ਵਗੈਰਾ ਨਹੀਂ ਬਣਾ ਸਕੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਸੀਗਾ। ਤੇ ਬਾਕੀ ਮੇਰਾ ਮੈਸੇਜ ਹੈ ਸਭ ਨੂੰ ਛੋਟਾ ਜਿਹਾ, ਠੀਕ ਆ, ਹੇਟਰਾਂ ਨੂੰ ਵੀ ਫਿਰ ਕਹਿੰਦੇ ਆ ਕਿ ਮੈਂ ਇੱਕ ਬੁਰਾ ਬੋਲਦੀ ਆ, ਠੀਕ ਆ। ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਜੋ ਵੀ ਕਰ ਰਹੇ ਹਾਂ, ਹਰ ਇੱਕ ਬੰਦਾ ਜੋ ਵੀ ਆਪਦੀ ਲਾਈਫ 'ਚ ਕਰ ਰਿਹਾ ਹੁੰਦਾ, ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਕਿ ਮੈਂ ਆਪਣੀ ਲਾਈਫ 'ਚ ਕੀ ਕਰ ਰਿਹਾ, ਠੀਕ ਆ। ਕਿ ਇਹ ਇਹਨਾਂ ਦੇ ਰੋਕਣ ਨਾਲ ਮੈਂ ਰੁਕ ਜਾਵਾਂਗੀ? ਕਿ ਤੁਸੀਂ ਮੈਨੂੰ ਸੁਧਾਰ ਲੋਗੇ? ਠੀਕ ਹੈ ਨਾ?
ਕੀ ਹੋ ਗਿਆ?
ਬਾਕੀ ਬਹੁਤ ਜਾਣੇ ਪਿਆਰ ਵੀ ਕਰਦੇ ਆ, ਮੈਂ ਇਹ ਨਹੀਂ ਕਹਿੰਦੀ ਸਾਰੇ ਹੀ ਮੈਨੂੰ ਮੇਰੇ ਮੈਂ ਕਹਿੰਦੀ ਆ ਹੇਟ ਹੀ ਕਰਦੇ ਆ, ਨਹੀਂ ਯਾਰ, ਜਿੰਨੀ ਆਡੀਅੰਸ ਮੈਨੂੰ ਪਿਆਰ ਵੀ ਕਰਦੀ ਹੈ ਨਾ, ਹੇਟ ਵੀ ਕਰਦੀ ਹੈ। ਤੇ ਆਪਾਂ ਕੋਈ ਵੀ ਕੰਮ ਕਰ ਰਹੇ ਹੁੰਨੇ ਆ ਨਾ, ਤਾਂ ਲੋਕ ਕਹਿੰਦੇ ਆ ਕਿ ਇਹ ਤੂੰ ਕੰਮ ਨਹੀਂ ਕਰਨਾ। ਕਰੋ, ਲੋਕਾਂ ਦੀ ਨਾ ਸੁਣੋ, ਆਪਣਾ ਤੁਹਾਨੂੰ ਜੋ ਚੰਗਾ ਲੱਗਦਾ। ਹਰ ਇੱਕ ਬੰਦੇ ਨੂੰ ਆਪਣੀ ਲਾਈਫ ਦਾ ਪਤਾ ਹੁੰਦਾ ਕਿ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ, ਮੇਰੇ ਲਈ ਕੀ ਸਹੀ ਹੈ, ਕੀ ਗਲਤ ਹੈ, ਠੀਕ ਹੈ ਨਾ? ਤਾਂ ਮੈਨੂੰ ਸਭ ਪਤਾ ਮੇਰੀ ਲਾਈਫ ਦਾ ਕਿ ਮੇਰੇ ਲਈ ਕੀ ਗਲਤ ਹੈ ਚੀਜ਼ ਤੇ ਕੀ ਸਹੀ ਹੈ, ਤੇ ਮੈਂ ਉੱਦਾਂ ਹੀ ਕਰ ਰਹੀ ਹਾਂ। ਡਿੱਗਣਾ ਵੀ ਪਿੱਛੇ। ਸੋ ਅਸੀਂ ਉਡਾ ਰਹੇ ਹਾਂ ਪਤੰਗ। ਸੈਲਫੀ ਸਟਿਕ ਲੈ ਕੇ ਆਉਣੀ ਸੀ, ਫੋਨ ਉਹਦੇ ਤੇ ਕਰਨਾ ਸੀ ਸੈੱਟ। ਸੋ ਐਵਰੀਵਨ, ਮੈਂ ਤਾਂ ਸ਼ਾਰਟ ਵੀਡੀਓ ਵੀ ਨਹੀਂ ਬਣਾ ਸਕੀ ਕਿਉਂਕਿ ਹੁਣ ਮੈਨੂੰ ਐ ਸੀ ਕਿ ਬਸ ਮੈਂ ਇਦਾਂ ਹੀ ਬੋਲਾਂ। ਸੋ ਬਾਕੀ ਰਹੀ ਗੱਲ ਨਾ, ਇੱਕ ਮੈਂ ਤੁਹਾਨੂੰ ਗੱਲ ਦੱਸਦੀ ਆ, ਕਿਸੇ ਨਾ ਕੋਈ ਕੁੜੀ ਸੀਗੀ, ਮਤਲਬ ਤੁਸੀਂ ਲਾ ਲਓ, ਉਹ ਕੁੜੀ ਦਾ ਦੇਖੇਗੀ ਤਾਂ ਹੈਗੀ ਮੇਰੇ ਵਲੌਗ, ਬਟ ਉਹਨੂੰ ਮੇਰਾ ਛੋਟਾ ਜਿਹਾ ਮੈਸੇਜ ਆ ਕਿ ਉਹਨੇ ਕੀ ਕੀਤਾ ਨਾ ਯਾਰ, ਆਪਣਾ ਮੇਰੇ ਨਾਲਦਿਆਂ ਨੂੰ ਕਿਹਾ, ਮੇਰੇ ਨਾਲਦਿਆਂ ਨੂੰ ਰੋਸਟ ਵਾਲੀ ਵੀਡੀਓ ਭੇਜੀ ਕਿ ਇਹਨੂੰ ਕਹਿ ਵੀਡੀਓ ਡਿਲੀਟ ਕਰੇ, ਇਹਨੂੰ ਕਮੈਂਟ ਕਿੱਦਾਂ ਦੇ ਆਉਂਦੇ ਆ। ਤੁਹਾਡਾ ਕੁਝ ਦੁਖਦਾ? ਕਮੈਂਟ ਮੈਨੂੰ ਆਉਂਦੇ ਆ, ਚਾਹੇ ਮੇਰੀਆਂ ਵੀਡੀਓ ਤੇ ਲੋਕੀ ਕੀ ਬੁਰਾ ਚੰਗਾ ਬੋਲਦੇ ਨੇ, ਹਨਾ, ਰੋਸਟ ਵਾਲੀਆਂ ਵੀਡੀਓ ਤੇ ਤੁਸੀਂ ਲਾ ਲਓ। ਹੁਣ ਰੋਸਟ ਦੁਨੀਆ ਤੇ ਮੇਰੀ ਇਕੱਲੀ ਤੇ ਤਾਂ ਵੱਜਦਾ ਨਹੀਂ ਕਿ ਮੈਂ ਵਲੋਗਿੰਗ ਕਰਦੀ ਆ, ਮੈਂ ਆਪਣਾ ਥੋੜਾ ਜਿਹਾ ਹੈਗੀ ਆ, ਹਨਾ, ਫੇਮਸ ਆ, ਲਾ ਲਓ ਤੁਸੀਂ ਵੀ ਫੇਮ 'ਚ ਆਉਂਦੇ ਆ ਆਪਾਂ ਵੀ ਜਿਵੇਂ ਮੈਂ ਵਲੋਗਿੰਗ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਲਾ ਲਓ ਹੁਣ ਵਲੋਗਿੰਗ ਕਰਦੇ ਆ, ਜੋ ਵੀ ਕਰਦੇ ਆ, ਸਾਡੇ ਤੇ ਰੋਸਟ ਵੀ ਵੱਜਣਗੇ। ਹੁਣ ਮੈਂ ਇਕੱਲੀ ਤਾਂ ਹੈ ਨਹੀਂ, ਸਾਰੇ ਮੇਰੇ ਨਾਲ ਦੇ ਵਲੋਗ ਵਲੋਗਰ ਹੈਗੇ ਆ ਜਿਹੜੇ ਵੀ, ਚਾਹੇ ਇੰਸਟਾ ਤੇ ਆ ਮੇਰੇ ਨਾਲ ਦੇ, ਸਭ ਤੇ ਵੱਜਦਾ, ਠੀਕ ਆ। ਮੈਂ ਇਕੱਲੀ ਤਾਂ ਹੈ ਨਹੀਂ ਇੱਥੇ। ਮੈਂ ਕਹਿੰਦੀ ਆ ਨਾ, ਕੋਈ ਚੰਗਾ ਇਨਸਾਨ ਚੰਗੀ ਵੀਡੀਓ ਵੀ ਪਾ ਰਿਹਾ, ਹਰੇਕ ਦੀ ਵੀਡੀਓ ਤੇ ਤੁਸੀਂ ਲਗਾ ਸਕਦੇ ਹੋ ਕਿ ਕਿਸੇ ਨਾ ਕਿਸੇ ਨੇ ਬਕਵਾਸ ਕਰ ਹੀ ਜਾਣੀ ਹੁੰਦੀ ਹੈ, ਠੀਕ ਆ ਨਾ? ਇੱਥੇ ਲੋਕੀ ਕਿਸੇ ਨੂੰ ਵੀ ਨਹੀਂ ਛੱਡਦੇ, ਇੱਥੇ ਮੈਂ ਇਕੱਲੀ ਤਾਂ ਹੈ ਨਹੀਂ ਵੀ ਮੇਰੇ ਤੇ ਰੋਸਟ ਹੁੰਦੇ ਆ। ਸੋ ਮੇਰਾ ਉਹ ਭੈਣ ਨੂੰ ਇਹੀ ਮੈਸੇਜ ਆ ਕਿ ਜੋ ਵੀ ਬੋਲਣਾ ਹੁੰਦਾ ਨਾ, ਫੇਸ ਟੂ ਫੇਸ ਬੋਲਿਆ ਕਰੋ, ਠੀਕ ਆ? ਨਾਲੇ ਤੂੰ ਗਈ ਵੀ ਮੇਰੇ ਕੋਲੋਂ ਦੀ ਸੀ, ਹਿੰਮਤ ਰੱਖਿਆ ਕਰੋ ਫੇਸ ਟੂ ਫੇਸ ਬੋਲਣ ਦੀ।
ਕੌਣ ਕੌਣ?
ਉਹ ਸੀ ਯਾਰ ਕੋਈ, ਤੇ ਉਹਨੇ ਨਾ ਮੇਰੇ ਨਾਲ ਦਿਆਂ ਨੂੰ ਵੀਡੀਓ ਸੈਂਡ ਕੀਤੀ ਮੇਰੇ ਰੋਸਟ ਵਾਲੀ, ਤੇ ਉਹਨਾਂ ਨੂੰ ਕਹਿੰਦੀ ਕਿ ਇਹਨੂੰ ਮੈਂ ਨੂੰ ਕਹਿ ਵੀਡੀਓ ਡਿਲੀਟ ਕਰੇਗੀ, ਅਖੇ ਲੋਕੀ ਕਮੈਂਟ ਕਿਹੋ ਜਿਹੇ ਕਰਦੇ ਆ। ਉਹਦੀ ਇੰਨੀ ਨਹੀਂ ਹਿੰਮਤ ਪਈ, ਉਹਦੀ ਇੰਨੀ ਔਕਾਤ ਨਹੀਂ ਸੀ ਉਹ ਮੇਰੇ ਮੂੰਹ ਤੇ ਗੱਲ ਕਰੇ, ਪਿੱਠ ਪਿੱਛੇ ਤਾਂ ਜਣਾ ਖਣਾ ਹੀ ਬੋਲਦਾ ਫਿਰ। ਸੋ ਐਵਰੀਵਨ, ਪਿਆਰ ਕਰਨ ਵਾਲੇ ਵੀ ਬਹੁਤ ਜਾਣੇ ਆ, ਠੀਕ ਆ। ਅੱਜ ਖਾਸ ਮੈਂ ਟਾਈਮ ਕੱਢ ਕੇ ਇਹ ਵੀਡੀਓ ਤੇ ਇਹ ਉਹਨੂੰ ਰਿਪਲਾਈ ਦਿੱਤਾ ਹੈ, ਠੀਕ ਆ, ਕਿ ਜੇ ਭੈਣਾ ਤੈਨੂੰ ਇੰਨੀ ਕੋਈ ਤਕਲੀਫ ਹੈ, ਤੂੰ ਖੁਦ ਆਇਆ। ਪਹਿਲੀ ਗੱਲ ਤੂੰ ਡਿਲੀਟ ਦੀ ਗੱਲ ਕਰ ਰਹੀ ਹੈ, ਤੇਰਾ ਕੁਝ ਦੁਖ ਰਿਹਾ?
ਐਵੇਂ ਜ਼ਬਾਨ। ਹਾਂਜੀ एवਰੀਵਨ, ਐਂਡ ਦੇਖੋ ਹੁਣ ਕਿਵੇਂ ਹੁਣ ਉੱਡੇਗਾ।
ਵੱਡੀ ਪੂਛ ਲਾ ਲਈ, ਵੱਡੀ ਪੂਛ।
ਇੰਨੀ ਵੱਡੀ ਨਹੀਂ ਲਾਉਣੀ ਸੀ ਓਏ ਬੋਬੀ।
ਅਜੇ ਤਾਂ ਕੁਝ ਨਹੀਂ। ਇੱਕ ਦਿਨ ਵਲੌਗ ਬਣਾਵਾਂਗੇ ਆਪਾਂ, ਜਿਸ ਦਿਨ ਹਵਾ ਹੋਈ ਨਾ, ਵਾਹ ਵੱਡੀ ਸਾਰੀ ਪੂਛ ਬਣਾਵਾਂਗੇ, ਉਹਦਾ ਵਲੌਗ ਬਣਾਵਾਂਗੇ।
ਹਾਂ ਹਾਂ, ਹੁਣ ਗਿਆ ਚਲੇ ਦੇਖ, ਉਹ ਡਿੱਗਣਾ ਪਈ ਸੰਭਲ ਕੇ। ਉਹ ਦੇਖੋ ਯਾਰ, ਇੰਨੀ ਉੱਚੀ ਤੇ ਗਿਆ ਚਲਿਆ, ਔਰ ਕਿੰਨਾ ਕੁ ਉਡਾਉਣਾ ਇਹਨੂੰ। ਪਿੱਛੇ ਵੀ ਵੇਖ ਲਾ, ਉਹਨਾਂ ਦਾ ਕਿੱਥੇ ਆ?
ਹੋ ਯਾਰ,
ਹਾਂ, ਹੁਣ ਆਪੇ ਜਾਂਦਾ ਪਿਆ। ਇਹ ਨਾ ਅਚਾਨਕ ਡਿੱਗਦਾ ਹੁੰਦਾ, ਸੰਭਾਲਿਆ ਨਹੀਂ ਜਾਂਦਾ ਹੁੰਦਾ। ਇਹ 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 ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇਧਰ ਚਰਖੜੀ ਵਿਖਾ,
ਚੱਲ। ਓਹੋ ਯਾਰ, ਓ ਮਾਈ ਗॉड, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ। ਸੋ एवਰੀਵਨ, ਅੱਜ ਦਾ ਤੁਸੀਂ ਵਿਊ ਚੈੱਕ ਕਰੋ, ਇੰਨਾ ਸੋਹਣਾ ਘੈਂਟ ਹੈ ਨਾ ਫਿਰ ਵਿਊ। ਆਹ ਵਾਲਾ ਮੌਸਮ ਮੈਨੂੰ ਸਿਰਾ ਲੱਗਦਾ ਜਦੋਂ ਧੁੱਪ ਹੋਵੇ। ਉਹ ਧੁੰਦ ਜੀ ਚ ਕੋਈ ਸਵਾਦ ਜਿਹਾ ਨਹੀਂ ਆਉਂਦਾ। ਵੈਸੇ ਵੀ ਹੁਣ ਦਿਨ ਵੱਡੇ ਹੋ ਗਏ ਆ। ਹਾਂਜੀ एवਰੀਵਨ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਇੱਥੇ ਬੋਬੀ ਉਡਾ ਰਿਹਾ ਪਤੰਗ ਤੇ ਆਪਾਂ ਬੈਠੇ ਟੌਰਾਂ ਨਾਲ ਕੋਠੇ ਤੇ। ਹਜੇ ਮੈਂ ਸਿਰਫ ਕੰਮ ਤੋਂ ਆਣ ਕੇ ਤੁਸੀਂ ਲਾ ਲਓ ਆਪਣਾ ਵਲੌਗ ਨੂੰ ਕੀਤਾ ਸਟਾਰਟ, ਹੋਰ ਮੈਂ ਕੁਝ ਨਹੀਂ ਕੀਤਾ ਹੈਗਾ ਗਾ। ਇਹ ਤੋਂ ਬਾਅਦ ਬਸ ਵੀਡੀਓ ਨੂੰ ਆਪਣਾ ਲਾ ਲਓ ਕਰ ਦੇਣਾ ਆ,
ਪਤੰਗ ਵੀ ਵਿਖਾ ਕੇ ਇੱਧਰ ਗਿਆ ਚਲਿਆ।
ਅਪਲੋਡ ਕਰ ਦੇਣਾ, ਪਬਲਿਕ ਆਪਾਂ ਕਰਾਂਗੇ। ਹੈ ਕਿਵੇਂ?
ਹੈਂ, ਵੱਡਾ ਲੂੰਬੜਾ ਲੂੰਬੜਾ
ਓਏ ਕਿਹਨੂੰ ਕਹਿੰਦਾ
ਹੈਪੀ ਨੂੰ ਆ।
ਇਹ ਫ੍ਰੀ ਫਾਇਰ ਵਿੱਚ ਬੜਾ ਜਾਣਾ ਬੋਬੀ ਰੇਲ ਬਣਦੀ ਏ ਕਈਆਂ ਦੀ।
ਰੇਲ ਤਾਂ ਮੇਰੀ ਬਣੀ
ਕਹਿੰਦਾ ਰੇਲ ਤਾਂ ਮੇਰੀ ਬਣੀ ਸੀਗੀ। ਮਿਲਾ
ਜਿੱਥੇ ਬੋਲਦਾ ਪਿਆ ਹੈ।
ਨਾਲ ਦੇ ਪਿੰਡੋਂ ਆਵਾਜ਼ ਆ ਰਹੀ ਹੈ। ਸੋ ਮੇਲਾ ਹੈ ਕਹਿੰਦੇ, ਤੇ ਮੇਲੇ ਬਹੁਤ ਘੁੰਮ ਲਏ ਆ ਜਿੰਨੇ ਅਸੀਂ ਮੇਲੇ ਘੁੰਮੇ ਆ ਨਾ, ਇੰਨੇ ਹੁਣ ਅਚਾਨਕ ਡਿੱਗਣਾ ਹੈ ਥੱਲੇ। ਸੋ एवਰੀਵਨ, ਮੇਲੇ ਅਸੀਂ ਬਹੁਤ ਸਾਰੇ ਦੇਖ ਚੁੱਕੇ ਆ। ਹੁਣ ਆਪਾਂ ਮੇਲੇ ਨਹੀਂ ਦੇਖਣੇ ਤੇ ਹੁਣ ਨਾ ਹੀ ਆਪਾਂ ਕੰਮ ਤੋਂ ਛੁੱਟੀ ਕਰਨੀ, ਕੰਮ ਤੇ ਜਾਣਾ ਕਰਨਾ ਆਪਦਾ ਵਧੀਆ। ਤੇ ਹਾਂ, ਹੋ ਸਕਦਾ ਐਮਰਜੈਂਸੀ ਛੁੱਟੀ ਹੋਵੇ ਵੀ ਵੈਸੇ ਲਾ ਲਓ ਆਪਣਾ ਵਲੋਗਿੰਗ ਲਈ ਬਾਹਰ ਜਾਣਾ। ਇਹਨੂੰ ਪਰਾਂ ਕਰ ਲਾ ਮੇਰੇ ਤੋਂ ਯਾਰ, ਅੱਖ ਛਿੱਲਣੀ ਮੇਰੀ।
ਥ੍ਰੈਡਿੰਗ ਕਰਾਂ।
ਦੇਖੋ एवਰੀਵਨ, ਸਾਰੇ ਜਣੇ ਦੇਖਦੇ ਪਏ ਆ ਤੂੰ ਕੀ ਕਰੀ ਜਾਂਦਾ, ਅੱਖ ਕੱਢਣੀ ਕੁੜੀ ਦੀ। ਵਿਦ ਪ੍ਰੂਫ ਵੀਡੀਓ ਦੇ ਵਿੱਚ, ਵਲੌਗ ਦੇ ਵਿੱਚ ਵਿਦ ਪ੍ਰੂਫ ਹੈ ਕਿ ਬੋਬੀ ਜ਼ਿੰਮੇਵਾਰ ਹੈ। ਵਿਦ ਪ੍ਰੂਫ ਮੈਂ ਦੇ ਰਹੀ ਹੂੰ।
ਓਏ ਅੜ ਗਿਆ ਈ
ਕੀ ਹੋਇਆ ਬੋਬੀ? ਹੁਣ ਤੇਰੇ ਤੋਂ ਸੰਭਾਲਿਆ ਕੋਈ ਨਹੀਂ ਆਣਾ ਹੀ।
ਉਧਰ ਤਾਂ ਮੈਂ ਉਹ ਵੇਖ ਪਤੰਗ ਕੀ ਕਰਦਾ ਬਈ, ਵੇ ਉਧਰ ਵੀਡੀਓ ਬਣਾ, ਉਹ ਉਧਰ ਤਾਂ ਵੇਖ।
ਓ ਯਾਰ, ਵੀਡੀਓ ਕਿਵੇਂ ਬਣਾਵਾਂ ਬੜੀ।
ਗਾਇਸ, ਪਤੰਗ
ਇਹਨੇ ਡਿੱਗੇਗਾ ਆ ਵੀ, ਇਹ ਤਾਂ ਲਾਈ ਜਾਂਦਾ। ਬੋਬੀ, ਅੱਖ ਛਿੱਲੀ ਜਾਣੀ ਮੇਰੀ।
ਸਾਰੀ ਛੱਡ ਦੇਣੀ ਅੱਜ।
ਇਹ ਫਿਰ ਡੋਰ ਲਪੇਟਣੀ ਔਖੀ ਹੋਣੀ ਹੈ।
ਨਹੀਂ, ਇਹ ਇੱਕ ਤੋਂ ਲਈ ਸੀ।
ਸੋ ਪਤਾ ਗੱਲ ਕੀ ਹੈ, ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ, ਮੈਨੂੰ ਬੜੇ ਜਣੇ ਬੋਲਦੇ ਆ, ਪਰ ਮੈਂ ਪਰਵਾਹ ਨਹੀਂ ਕਰਦੀ ਹੈਗੀ, ਠੀਕ ਹੈ ਨਾ? ਮੈਨੂੰ ਆਪਾਂ ਹੁਣ ਇੱਕ ਦਾ ਤਾਂ ਮੂੰਹ ਨਹੀਂ ਬੰਦ ਕਰ ਸਕਦੇ, ਇੱਥੇ ਦੁਨੀਆ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਿੰਨਾ ਕਿੰਨਾ ਆਪਾਂ ਮੂੰਹ ਬੰਦ ਕਰਾਂਗੇ, ਠੀਕ ਆ?
ਪਤੰਗ ਤਾਂ ਵੇਖ ਉਧਰ,
ਕਈ ਸਾਡੀ ਕਮਾਈ ਖਾਂਦੇ ਆ, ਸਾਡੀ ਖੁਦ ਦੀ ਰੋਟੀ ਖਾਂਦੇ ਆ, ਮੈਂ ਕਹਿੰਦੀ ਉਹਨਾਂ ਦੀ ਰੋਟੀ ਚੱਲਦੀ ਏ। ਕਿਵੇਂ? ਹਾਂ ਓਏ। ਸੋ ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ ਹੈਗਾ, ਲਾਈਫ ਬਹੁਤ ਵਧੀਆ ਚੱਲ ਰਹੀ ਹੈ, ਬਹੁਤ ਬਹੁਤ ਵਧੀਆ ਇੰਜੋਏ ਕਰ ਰਹੇ ਹਾਂ, ਠੀਕ ਆ? ਤੇ ਬਾਕੀ ਰਹੀ ਗੱਲ ਪ੍ਰਵਾਹ ਪ੍ਰਭੂ ਦੀ, ਤਾਂ ਆਪਾਂ ਕਰਦੇ ਨਹੀਂ ਹੈਗੇ, ਕਿਸੇ ਦੀ ਵੀ ਨਹੀਂ ਕਰਦੇ ਯਾਰ, ਕਿਉਂਕਿ ਅਸੀਂ ਹੁਣ ਮੈਂ ਇੱਕ ਨੂੰ ਤਾਂ ਰਿਪਲਾਈ ਨਹੀਂ ਦੇ ਸਕਦੀ ਕਿ ਇੱਕ ਨੂੰ ਦੇਤਾ, ਕੱਲ੍ਹ ਨੂੰ ਮੈਨੂੰ ਕੋਈ ਦੂਜਾ ਬੋਲੇਗਾ। ਕਿੰਨਾ ਕਿੰਨਾ ਨਾਲ ਆਪਾਂ ਲੜਾਂਗੇ ਯਾਰ ਲਾਈਫ ਦੇ ਵਿੱਚ? ਮੈਂ ਕਹਿੰਦੀ ਹਾਂ ਲਾਈਫ ਦੇ ਵਿੱਚ ਤੁਸੀਂ ਤੁਹਾਨੂੰ ਜੋ ਲੱਗਦਾ ਨਾ ਸਹੀ, ਤੁਸੀਂ ਬਸ ਉਹੀ ਕਰੋ, ਲੋਕਾਂ ਦੀ ਨਾ ਪਰਵਾਹ ਕਰੋ ਯਾਰ। ਕਈਆਂ ਨੂੰ ਬੜੀ ਪੀੜ ਆ ਜਦੋਂ ਮੇਰੇ ਇੰਸਟਾਗ੍ਰਾਮ ਤੇ ਕਮੈਂਟ। ਸੋ ਇੱਕ ਗੱਲ ਹੋਰ, ਜਦੋਂ ਮੇਰੇ ਇੰਸਟਾਗ੍ਰਾਮ ਤੇ ਕਮੈਂਟ ਬੰਦ ਨੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ ਹੈ ਨਾ ਕਿ ਮੇਰੇ ਕਮੈਂਟ ਬੰਦ ਹੈ, ਕਿਉਂਕਿ ਮੈਂ ਇਹ ਚੀਜ਼ਾਂ ਮੈਂ ਟੈਨਸ਼ਨ ਫਰੀ ਹਾਂ ਕਮੈਂਟਾਂ ਤੋਂ, ਜਿਹੜੇ ਮਤਲਬ ਇੰਸਟਾ ਤੇ ਲਾ ਲਓ। ਇੰਸਟਾ ਤੇ ਨਾ ਇੱਕ ਗੱਲ ਇਹ ਵੀ ਹੈ ਕਿ ਜੇ ਕੋਈ ਚੰਗੀ ਤੋਂ ਚੰਗੀ ਵੀਡੀਓ ਪਾਏਗਾ ਨਾ, ਲੋਕਾਂ ਨੇ ਫਿਰ ਵੀ ਉਹਦੇ ਤੇ ਵੀ ਬਕਵਾਸ ਕਰੀ ਜਾਣਾ। ਮੈਂ ਵੈਸੇ ਮੈਨੂੰ ਬਕਵਾਸ ਲੋਕਾਂ ਦੀ ਵਧੀਆ ਨਹੀਂ ਲੱਗਦੀ ਹੈਗੀ। ਆਪਾਂ ਇਸ ਗੱਲੋਂ ਇੰਸਟਾ ਰੀਜ਼ਨ ਇਹੀ ਹੈ ਕਿ ਆਪਾਂ ਬਕਵਾਸ ਖੁਣੋਂ ਹੀ ਬੰਦ ਕੀਤੇ ਹੋਏ ਆ ਆਪਣੇ ਕਮੈਂਟ, ਮੈਨੂੰ ਕੋਈ ਪੀੜ ਨਹੀਂ ਹੈਗੀ। ਸੋ ਜਿਹੜੀਆਂ ਵੀਡੀਓ ਤੇ ਰੋਸਟ ਹੁੰਦੇ ਹੁੰਦੇ ਆ ਲੋਕੀ, ਬਕਵਾਸ ਤੁਹਾਨੂੰ ਪਤਾ ਹੀ ਆ ਕਰ ਹੀ ਜਾਂਦੇ ਆ, ਹਨਾ? ਸੋ ਕਈਆਂ ਨੂੰ ਕਈਆਂ ਦਾ ਬੜਾ ਢਿੱਡ ਪੀੜ ਕਰਦਾ ਕਿ ਹਾਏ ਮੈਂ ਕਿਹਨੂੰ ਇੱਦਾਂ ਬੋਲ ਰਿਹਾ, ਹਾਏ ਮੈਂ ਕਿਹਨੂੰ ਇੱਦਾਂ ਬੋਲ ਰਿਹਾ। ਬੋਬੀ ਨਾ ਪੰਗੇ ਲੈ, ਤੂੰ ਐਂ ਕਰ, ਉਹ ਆ ਜਿਹੜੀ ਟਾਹਲੀ ਹੈ ਨਾ, ਇਹਦੇ ਵਿੱਚ ਚੜੇਗੀ ਤੇਰੀ ਡੋਰ।
ਪਤੰਗ ਤਾਂ ਵੇਖ ਕਿੱਧਰ ਪਹੁੰਚ ਗਿਆ। ਨਹੀਂ ਅੜਦੀ।
ਸੋ ਇਸ ਕਰਕੇ ਵੀ ਅਸੀਂ ਜੋ ਵੀ ਮੈਂ ਕਰ ਰਹੀ ਹਾਂ ਨਾ, ਮੈਨੂੰ ਸਭ ਪਤਾ ਮੇਰੀ ਲਾਈਫ ਦਾ, ਠੀਕ ਆ? ਸੋ ਮੈਨੂੰ ਨਹੀਂ ਪਰਵਾਹ ਹੈਗੀ ਮੈਨੂੰ ਲੋਕੀ ਕੀ ਬੋਲਦੇ ਆ ਕੀ ਨਹੀਂ ਬੋਲਦੇ। ਕਿ ਪਰਵਾਹ ਮੈਨੂੰ ਪਤਾ ਕਿਉਂ ਨਹੀਂ, ਕਿਉਂਕਿ ਮੈਨੂੰ ਪਤਾ ਇਹ ਕੰਮ ਲੋਕਾਂ ਦਾ ਬੋਲਣਾ ਹੁੰਦਾ, ਠੀਕ ਆ ਨਾ?
ਯਾ ਯਾ
ਸਹੀ ਗੱਲ ਹੈ ਬੋਬੀ? ਹੂੰ ਸਹੀ ਗੱਲ ਹੈ।
ਆਉਣ ਵਾਲਾ ਟਾਈਮ ਦੱਸਦਾ ਹੁੰਦਾ
ਬਾਕੀ ਯਾਰ ਜਿਹੜੇ ਪਿਆਰ ਕਰਦੇ ਆ ਨਾ, ਲਵ you ਆ ਉਹਨਾਂ ਨੂੰ। ਆਪਾਂ ਉਹਨਾਂ ਨਾਲ ਬੋਬੀ ਉਹ ਨਹੀਂ ਹਨਾ, ਬੁਲਾ ਰਹੇ ਸੀ ਆਪਾਂ ਨੂੰ, ਉਧਰ ਗਏ ਹੀ ਨਹੀਂ।
ਹੈ। ਕੌਣ?
ਉਹੀ ਉਧਰ ਮੇਗੇ ਆਪਾਂ ਗਏ ਨਹੀਂ ਸੀ ਉਹਨਾਂ ਘਰੇ, ਸਾਹਮਣੇ ਘਰ ਦੇ ਬੁਲਾ।
ਕੋਈ ਨਹੀਂ, ਫਿਰ ਕਿਸੇ ਦਿਨ ਉਹਨਾਂ ਨੂੰ ਕਹਦੇ ਆਵਾਂਗੇ।
ਸੋ ਐਵਰੀਵਨ ਆਪਣਾ ਉੱਥੇ ਅਸੀਂ ਮਿਲੇ ਸੀਗੇ, ਸੋ ਫੈਨ ਸੀ ਆਪਣੇ ਸੀਗੇ ਹਨਾ। ਸੋ ਸਾਨੂੰ ਬਹੁਤ ਜ਼ਿਆਦਾ ਕਾਹਲੀ ਸੀ ਯਾਰ, ਮੈਂ ਰਿਪਲਾਈ ਵਲੌਗ ਦੇ ਵਿੱਚ ਹੀ ਉਹਨਾਂ ਨੂੰ ਕਰ ਰਹੀ ਹਾਂ, ਤੇ ਇਸ ਕਰਕੇ ਅਸੀਂ ਮਤਲਬ ਕਿ ਵਾਪਸੀ ਤੇ ਉੱਥੇ ਨਹੀਂ ਮਿਲ ਸਕੇ ਤੁਹਾਨੂੰ ਹਨਾ, ਉਸ ਲਈ ਸੌਰੀ ਆ। ਫਿਰ ਜਦੋਂ ਕਿਤੇ ਗੇੜਾ ਵੱਜਾ ਜ਼ਰੂਰ ਨੈਕਸਟ ਟਾਈਮ ਆਪਾਂ ਮਿਲਾਂਗੇ।
ਤੇ ਹੁਣ ਆਪਾਂ ਜਾਂਦੇ ਹਾਂ ਨੀਚੇ, ਕੰਮ ਕੁਮ ਕਰਦੇ ਹਾਂ ਤੇ ਆਪਣਾ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਮੇਰਾ ਸਿਰਫ ਇਹੀ ਰਿਪਲਾਈ ਸੀ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਹਨਾ।
ਪਤੰਗ ਵਿਖਾ ਦਿਓ।
ਕਈਆਂ ਦੀ ਰੋਟੀ ਚੱਲ ਰਹੀ ਹੈ ਮੈਨੂੰ ਬੁਰਾ ਭਲਾ ਬੋਲ ਕੇ, ਤੇ ਕਈ ਤੁਸੀਂ ਲਾ ਲਓ ਵੀ ਕਿੰਨਾ ਕਿੰਨਾ ਦਾ ਮੈਂ ਮੂੰਹ ਫੜੂੰਗੀ ਯਾਰ।
ਉਧਰ ਪਤੰਗ ਤਾਂ ਵੇਖ ਕੀ ਕਰਦਾ
ਮੈਂ ਇਹਨਾਂ ਦੀ ਪਰਵਾਹ ਛੱਡੀ ਹੋਈ ਹੈ, ਠੀਕ ਹੈ।
ਉਧਰ ਪਤੰਗ।
ਮੈਂ ਆਪਣੇ ਘਰ, ਮੇਰੇ ਘਰ ਦੇ ਮੇਰੇ ਨਾਲ ਨੇ, ਹਨਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰੇ ਮਾਂ ਪਿਓ ਮੇਰੇ ਨਾਲ ਆ, ਜਦੋਂ ਪਿਆਰ ਕਰਨ ਵਾਲੇ ਮੇਰੇ ਨਾਲ ਆ, ਹਨਾ। ਆਪਾਂ ਮੈਂ ਇਹ ਵੀ ਨਹੀਂ ਕਹਿ ਰਹੀ ਕਿ ਮੈਂ ਸਾਰਿਆਂ ਨੂੰ ਬੋਲ ਰਹੀ ਹਾਂ, ਕਈ ਜਿਹੜੇ ਪਿਆਰ ਕਰਦੇ ਆ, ਵਲੋਗ ਦੇਖਦੇ ਆ, ਸਪੋਰਟ ਕਰਦੇ ਆ, ਚੰਗੇ ਚੰਗੇ ਕਮੈਂਟ ਕਰਦੇ ਆ, ਉਹਨਾਂ ਨੂੰ ਲਵ you ਆ। ਤੇ ਬਾਕੀ ਹਾਂ, ਇਸ ਵੀਡੀਓ ਦੇ ਵਿੱਚ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਹੈ, ਠੀਕ ਆ, ਕਿ ਮੈਂ ਆਪਣੇ ਜੋ ਵੀ ਵੀਡੀਓ ਦੇ ਵਿੱਚ ਬੋਲੀਆਂ ਸਹੀ ਬੋਲੀਆਂ ਚਾਹੇ ਕਿੱਦਾਂ, ਕਿਸੇ ਵੀ ਰਿਲੇਟਡ ਤੁਸੀਂ ਕਮੈਂਟ ਕਰ ਸਕਦੇ ਹੋ। ਤੇ I hope ਕਿ ਨੈਕਸਟ ਵਲੌਗ ਦੇ ਵਿੱਚ ਸਭ ਦਾ ਨਾਮ ਲਵਾਂਗੀ, ਤੇ ਕਮੈਂਟ ਦੇ ਵਿੱਚ ਆਪਣਾ ਆਪਣਾ ਨੇਮ ਜ਼ਰੂਰ ਦੱਸਣਾ ਜਿਹੜੇ ਮੈਨੂੰ ਪਿਆਰ ਕਰਦੇ ਆ, ਤੇ ਆਪਾਂ ਸਭ ਦਾ ਨੇਮ ਲਵਾਂਗੇ ਨੈਕਸਟ ਵਲੌਗ ਦੇ ਵਿੱਚ। ਸੋ ਜੇਕਰ ਨਵੇਂ ਤੋਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।